ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਸੂਣ ਵਾਲੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਮਨਪ੍ਰੀਤ ਸਿੰਘ ਬਾਈ। ਐਡਰੈਸ ਹੈਗਾ ਗੁਰੂ ਤੇਗ ਬਹਾਦਰ ਨਗਰ, ਹੰਡਾਇਆ ਰੋਡ, ਬਰਨਾਲਾ, ਕਚਹਿਰੀ ਚੌਂਕ ਦੇ ਨੇੜੇ,
ਠੀਕ ਹੈ, ਕਚਹਿਰੀ ਚੌਂਕ ਦੇ ਨਜ਼ਦੀਕ ਤੇ ਖਾਸ ਬਰਨਾਲਾ ਸ਼ਹਿਰ।
ਮੇਨ ਅੱਠ ਨੰਬਰ ਗਲੀ ਹੈ, ਖਾਸ ਬਰਨਾਲਾ।
ਮੋਬਾਈਲ ਨੰਬਰ ਬੋਲੋ ਜੀ ਆਪਣਾ।
ਚੁਰਾਨਵੇਂ ਛੇ ਸੌ ਪੰਤਾਲੀ ਪਚਾਨਵੇਂ ਚਾਰ ਸੌ ਚੁਰੰਜਾ,
ਚੁਰਾਨਵੇਂ ਛੇ ਸੌ ਪੰਤਾਲੀ ਪਚਾਨਵੇਂ ਚਾਰ ਸੌ ਚੁਰੰਜਾ।
ਪਚਾਨਵੇਂ ਚਾਰ ਸੌ ਚੁਰੰਜਾ। ਹਾਂ ਬਾਈ,
ਜਿਹੜੇ ਆਪਾਂ ਇਹ ਝੋਟੀ ਦੇਖੀ ਹੈ ਨਾ, ਨੀਲੀ ਰਾਵੀ ਚ ਆ ਗਈ ਹਨਾ, ਦੂਜੀ ਅੱਖ 'ਚ ਹੈਗਾ ਜਵਾਬ ਹਲਕ।
ਹਾਂ ਵੀਰੇ, ਦੋਨਾਂ ਪਾਸੇ ਸੇਮ ਹੈ ਬਾਈ।
ਠੀਕ ਹੈ, ਮੱਥੇ ਤੇ ਫੁੱਲੀ, ਜਵਾੜੇ ਦੇ ਥੱਲੇ ਹਨਾ, ਨਿਸ਼ਾਨ ਸਾਰੇ ਕਵਰ ਕਰਦੀ ਆ।
ਹਾਂ ਬਾਈ,
ਸੂਆ ਕਿਹੜਾ ਸੂੰਦੀ ਹੈ ਜੀ?
ਦੂਜਾ ਸੂਆ ਸੂੰਦੀ ਹੈ ਬਾਈ।
ਜੈਨੂਅਨ ਦੂਜਾ ਸੂਆ। ਤੇ ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ ਅਜੇ?
ਇਹ ਬਾਈ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਕਲੀਅਰ ਹੈ,
ਲਗਭਗ ਪੰਜ ਕੁ ਦਿਨ ਸੂਣ ਦੇ ਲੈ ਜੂਗਾ ਜੀ।
ਲੈ ਜੂ ਬਾਈ।
ਠੀਕ ਹੈ, ਤੇ ਪਿਛਲੇ ਸੂਏ ਦਾ ਰਿਕਾਰਡ ਦੁੱਧ ਦਾ ਇਹਦਾ
ਪਿਛਲੇ ਬਾਈ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਤੇਰਾਂ ਕਿਲੋ।
ਹਾਂ ਨਾ ਬਾਈ, ਨਾ ਬਾਈ, ਬਿਲਕੁਲ ਥਣਾਂ ਦੀ ਓਕੇ ਆ, ਪੋਲੀ ਧਾਰ ਦੀ ਆਪਣੀ ਲਿਆਂਦੀ ਹੋਈ ਆ ਬਾਈ।
ਸੀਮਨ ਵਗੈਰਾ ਪਤਾ ਕੁਛ ਕਿਹੜਾ ਭਰਿਆ? ਠੀਕ ਹੈ, ਕੋਈ ਪਤਾ ਨਹੀਂ। ਤੇ ਚੀਪਾ ਚੂਪਾ ਥਣਾਂ ਦੀ ਓਕੇ ਆ? ਠੀਕ ਹੈ, ਆਪਣੀ ਲਿਆਂਦੀ ਵੀ ਹੈ। ਠੀਕ ਹੈ, ਤੇ ਐਤਕੀ ਅੰਦਾਜ਼ਾ ਲਾ ਕੇ ਚੱਲੇ ਵੀ ਦੁੱਧ ਮੰਨ ਲਈ ਵੀ ਜੱਟ ਸੌ ਦਾ ਜਾਂ ਚੌਦਾਂ ਪੰਦਰਾਂ ਕਿਲੋ ਵਾਲੀ ਤਾਂ ਝੋਟੀ ਹੈਗੀ ਆ।
ਅੰਦਾਜ਼ਾ ਸੋਲਾਂ ਤੋਂ ਬਾਹਰ ਦੇਊ ਬਾਈ, ਖੁੱਲੇ ਦੁੱਧ ਦੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ ਇੱਕ ਚਾਲੀ, ਮਾਨਦਾਨ ਹੋ ਜੂ।
ਮਾਨਤਾਨ ਹੋ ਜਾਊਗਾ ਧੋਰੀ ਬਾਰ ਨੂੰ। ਸੋ ਵੀਰੋ ਸਿੰਗ ਸੋਹਣਾ, ਖੁੰਡਾ ਕੁੰਡਾ ਮੁੜਿਆ ਵਾ ਤੇ ਬਾਕੀ ਝੋਟੀ ਨਵਾਂ ਹਾਣਾ, ਰਾਜੀ ਸਮੀ ਪਲੀ ਬਹੁਤ ਜ਼ਿਆਦਾ ਆ। ਸੋ ਲੇਵਾ ਦੇਖੋ, ਬਿਲਕੁਲ ਸੂਣ ਨੂੰ ਲਾਈ ਫਿਰਦੀ ਆ, ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਸੁਨੱਖਾਪਣ ਬਹੁਤ ਜ਼ਿਆਦਾ ਆ, ਪੂਰਾ ਸਾਫ ਸੁਥਰਾ ਛੱਡਵੇਂ ਲੇਵੇ ਦੀ ਝੋਟੀ ਆ, ਕੋਈ ਇਹ ਵੀ ਨਹੀਂ ਗੱਲ ਵੀ ਟੁੱਟਵਾਂ ਲੇਵਾ ਤੇ ਬਿਲਕੁਲ ਖੁੱਚਾਂ ਤੋਂ ਉੱਪਰ ਵਾਲਾ ਹਵਾਨਾ ਸਾਫ ਸੁਥਰਾ ਤੇ ਜਿੰਦ ਜਾਨ ਰਾਜੀ ਸਮੀ ਵਾਲੀ ਵੀ ਬਾਈਆਂ ਦੀ ਖਰੀਦੀ ਹੋਈ ਝੋਟੀ ਆ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਕੀਮਤ ਆ, ਗੱਭਣ ਆ, ਪੰਜ ਛੇ ਕੁ ਦਿਨ ਸੂਣ ਚ ਬਾਕੀ ਪਿਆ, ਮੱਥੇ ਤੇ ਫੁੱਲੀ ਆ ਤੇ ਨਿਸ਼ਾਨੀਆਂ ਵਗੈਰਾ ਸਾਰੀਆਂ ਕਵਰ ਕਰਦੀ ਆ। ਇੱਕ ਲੱਖ ਚਾਲੀ ਹਜ਼ਾਰ ਕੀਮਤ ਤੇ ਬਾਕੀ ਲੇਵਾ ਵਗੈਰਾ ਨਜ਼ਦੀਕ ਤੋਂ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਤੇ ਲਗਭਗ ਜਿੱਦਣ ਨੂੰ ਪਸਮਾ ਚ ਆਉਣਾ ਗਿੱਠ ਗਿੱਠ ਦੀ ਥਣਾਂ ਚ ਨੇ ਬਿੱਥੀ ਪਾ ਦੇਣੀ ਆ। ਸੋ ਦੇਖੋ ਤੋਰਾ ਵਗੈਰਾ ਪੂਰੇ ਸਾਫ ਸੁਥਰੇ ਤੋਰੇ ਦੀ, ਦੂਜਾ ਸੂਆ ਸੂਣ ਨੂੰ ਝੋਟੀ ਇਹ ਹਾਜ਼ਰਾ। ਤੇ ਨੰਬਰ ਬੋਲਿਓ ਬਾਈ ਦੁਬਾਰੇ ਆਪਣਾ।
ਨੰਬਰ ਚੁਰਾਨਵੇਂ ਛੇ ਸੌ ਪੰਤਾਲੀ ਪਚਾਨਵੇਂ ਚਾਰ ਸੌ ਚੁਰੰਜਾ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।